ਵਾਕਿਆ ਇਹ ਹੈ ਜੀ 6:30 ਵਜੇ ਮੈਨੂੰ ਫੋਨ ਆਇਆ ਜੀ ਇਹਨਾਂ ਦੇ ਗਵੰਡੀ ਦਾ ਮੇਰੇ ਵਾਰਡ ਵਿੱਚ ਇਹਨਾਂ ਦੇ ਸੁੱਤੇ ਪਏ ਨੇ ਵਿਚਾਰੇ ਉੱਪਰ ਛੱਤ ਡਿੱਗ ਪਈ ਹੈ ਜੀ ਜਦੋਂ ਆ ਕੇ ਮੌਕੇ ਤੇ ਆਏ ਆ ਤਾਂ ਨਰੇਸ਼ ਕੁਮਾਰ ਜੀ ਇਹ ਇਹਦਾ ਬੇਟਾ ਤੇ ਇਹਦੀ ਵਾਈਫ ਉਹਦੇ ਥੱਲੇ ਦਬੇ ਹੋਏ ਸੀ ਤੇ ਸਮਾਨ ਹਟਾ ਕੇ ਉਹਨਾਂ ਨੂੰ ਥੱਲੋਂ ਕੱਢਿਆ ਗਿਆ ਇਹ ਪਰਿਵਾਰ ਨੇ ਜੀ ਤਿੰਨ ਵਾਰੀ ਫਾਈਲਾਂ ਭਰੀਆਂ ਜੀ ਨਗਰ ਕਾਉਂਸਲ ਚ ਵੀ ਲਗਾਤਾਰ ਘੇੜੇ ਕੱਢ ਰਹੇ ਆ ਜੀ ਸਰਕਾਰਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਤੁਸੀਂ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਉਸ ਦੇ ਅਧੀਨ ਇਹਨਾਂ ਨੇ ਤਿੰਨ ਵਾਰੀ ਫਾਈਲ ਭਰੀ ਹੈ ਇਹਨਾਂ ਨੂੰ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਈ ਕਿੰਨੇ ਜਣੇ ਜ਼ਖਮੀ ਹੋਏ ਇਸ ਤੇ ਪਰਿਵਾਰ ਦੇ ਤਿੰਨ ਜੀ ਹੈ ਜੀ ਇਹ ਬੇਟਾ ਉਹਦਾ ਨਰੇਸ਼ ਕੁਮਾਰ ਦਾ ਤੇ ਉਹਦੀ ਵਾਈਫ ਜਿਹੜੇ ਉਹ ਅੰਦਰ ਆਏ ਉਹਨਾਂ ਦੇ ਸੱਟਾਂ ਵੱਜੀਆਂ ਜੀ ਉਨ ਕੀ ਇਹਨਾਂ ਪਰਿਵਾਰ ਵੱਲੋਂ ਕੋਈ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ ਮੰਗ ਜੀ ਪਰਿਵਾਰ ਤਾਂ ਲਗਾਤਾਰ ਸਰਕਾਰ ਅੱਗੇ ਵੀ ਅਪੀਲ ਕਰਦਾ ਜੀ ਵੀ ਇਸ ਪਰਿਵਾਰ ਇਹੋ ਜਿਹੇ ਪਰਿਵਾਰਾਂ ਨੂੰ ਤਾਂ ਮਦਦ ਕਰਨੀ ਵੀ ਜ਼ਰੂਰੀ ਹੈ ਜੀ ਉਹ ਅਸੀਂ ਫਿਗਰਾਂ ਦਿੰਨੇ ਆ ਜੀ ਅਸੀਂ ਇੰਨੇ ਮਕਾਨ ਬਣਵਾਤੇ ਆ ਜੀ ਆ ਹਾਲਾਤ ਆ ਪੱਜ ਵੇਖੀ ਹੈ ਜੀ ਮੈਂ ਜੀ ਮੇਰਾ ਨਾਮ ਜਸਕਰਨ ਸਿੰਘ ਹੈ ਜੀ ਮੇਰੇ ਨਾਲ ਅਸ਼ੁਨੀ ਅਸ਼ੁਨੀ ਕੁਮਾਰ ਜੀ ਹੈ ਜੀ ਜਿੰਨਾਂ ਦੇ ਅੱਜ ਸਵੇਰੇ ਛੱਤ ਡਿੱਗ ਪਈ ਐਕਚੁਅਲੀ ਕੀ ਆ ਅਸੀਂ ਸਵੇਰੇ ਜਦੋਂ ਉੱਠੇ ਤਾਂ ਆਪਣੇ ਛੱਤ ਤੇ ਟੱਲਦੇ ਸੀਗੇ ਉਹ ਇੱਕੋ ਦਮ ਸਾਨੂੰ ਕਿਸੇ ਚੀਜ਼ ਦੀ ਬਹੁਤ ਜ਼ਿਆਦਾ ਧਮਾਕੇ ਦੀ ਆਵਾਜ਼ ਆਈ ਦੇਖਿਆ ਕਿ ਜਿਹੜੀ ਛੱਤ ਐ ਸਾਹਮਣੇ ਗਵੰਡੀਏ ਸਾਨੂੰ ਸਾਹਮਣੇ ਉੱਪਰ ਚ ਛੱਤ ਦਿਖਦੀ ਐ ਸਾਡੇ ਉਹਦੇ ਉੱਤੋਂ ਛੱਤ ਦੇ ਉੱਤੋਂ ਤਾਂ ਦੇਖਿਆ ਇੱਕੋ ਦਮ ਜਿਹੜੀ ਛੱਤ ਥੱਲੇ ਕਲਾਪਸ ਹੋ ਕੇ ਡਿੱਗ ਪਈ ਫਿਰ ਸਾਰੇ ਨੇ ਰੋਲਾ ਪਾਇਆ ਭੱਜ ਕੇ ਆਸੇ ਪਾਸੇ ਨਾਲ ਗਵੰਡੀਏ ਦੇ ਘਰੋਂ ਵੜ ਕੇ ਅਸੀਂ ਉਹਨਾਂ ਨੂੰ ਥੱਲੇ ਨੱਪੇ ਪਈ ਸੀ ਦੋਨੋਂ ਜੀ ਉਹਨਾਂ ਨੂੰ ਥੱਲੋਂ ਕੱਢਿਆ ਤੇ ਬੜੀ ਮੁਸ਼ਕਲ ਹਾਲਾਤਾਂ ਵਿੱਚ ਉਹਨਾਂ ਦੀ ਵਿਚਾਰਾਂ ਦੀ ਬੱਚਤ ਹੋ ਪਾਈ ਐ ਅੰਦਰ ਨੂੰ ਨਰੇਜ ਜੀ ਕੀ ਸਾਰਾ ਵਾਕਿਆ ਹੋਇਆ ਕਿ ਇਹ ਤੜਕੇ 6:30 ਵਜੇ ਛੱਤ ਡਿੱਗੀ ਆ ਮੈਂ ਅੰਦਰ ਉਹਨਾਂ ਨੂੰ ਕਿਹਾ ਮੈਨੂੰ ਕੱਢ ਲਓ ਕੱਢ ਲਓ ਮੈਂ ਉੱਠ ਕੇ ਬਾਹਰ ਆਇਆ ਬਾਹਰ ਖੋਲਿਆ ਤੇ ਸਾਡੇ ਕਮੇਟੀ ਉੱਠ ਕੇ ਆਈ 6:30 ਉੱਤੇ ਟੁੱਟ ਡਿੱਗੀ ਆ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਵੀ ਛੱਤ ਦੀ ਜਿਹੜੀ ਹਾਲਤ ਇਹੋ ਜੀ ਆ ਉਹ ਬਈ ਤੇ ਮੈਂ ਤਿੰਨ ਚਾਰ ਵਾਰੀ ਕਮੇਟੀ ਜਾਇਆ ਹੈ ਹੈਲਪਰੀ ਵੀ ਆ ਤਿੰਨ ਵਾਰੀ ਭਰਤੀ ਪਾਇਲ ਇਹਦਾ ਕੋਈ ਸਾਨੂੰ ਹਜੇ ਕੋਈ ਨਹੀਂ ਬਣਿਆ ਕੀ ਕਾਰਨ ਬਣਿਆ ਜਿਹੜਾ ਛੱਤ ਡਿੱਗੀ ਹੈ ਕਿ ਮੀਂਹੂ ਦੇ ਵਿੱਚ ਮੀਂਹ ਚ ਡਿੱਗੀ ਹੈ ਜੀ ਮੀਂਹ ਕਰ ਹੂੰ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਵੀ ਸਾਨੂੰ ਮਦਦ ਕੀਤੀ ਜਾਵੇ ਸਾਡੀ ਫਾਇਲ ਕਰੀ ਪਲੀਜ਼ ਕੀਤੀ ਜਾਵੇ ਵਾਕਿਆ ਇਹ ਹੈ ਜੀ 6:30 ਵਜੇ ਮੈਨੂੰ ਫੋਨ ਆਇਆ ਜੀ ਇਹਨਾਂ ਦੇ ਗਵੰਡੀ ਦਾ ਮੇਰੇ ਵਾਰਡ ਵਿੱਚ ਇਹਨਾਂ ਦੇ ਸੁੱਤੇ ਪਏ ਨੇ ਵਿਚਾਰੇ ਦੇ ਉੱਪਰ ਛੱਤ ਡਿੱਗ ਪਈ ਹੈ ਜੀ ਜਦੋਂ ਆ ਕੇ ਮੌਕੇ ਤੇ ਆਏ ਆ ਤਾਂ ਨਰੇਸ਼ ਕੁਮਾਰ ਜੀ ਇਹ ਇਹਦਾ ਬੇਟਾ ਤੇ ਇਹਦੀ ਵਾਈਫ ਉਹਦੇ ਥੱਲੇ ਦਬੇ ਹੋਏ ਸੀ ਤੇ ਸਮਾਨ ਹਟਾ ਕੇ ਉਹਨਾਂ ਨੂੰ ਥੱਲੋਂ ਕੱਢਿਆ ਗਿਆ ਇਹ ਪਰਿਵਾਰ ਨੇ ਜੀ ਤਿੰਨ ਵਾਰੀ ਫਾਈਲਾਂ ਭਰੀਆਂ ਜੀ ਨਗਰ ਕਾਉਂਸਲ ਚ ਵੀ ਲਗਾਤਾਰ ਢੇੜੇ ਕੱਢ ਰਹੇ ਆ ਜੀ ਸਰਕਾਰਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਤੁਸੀਂ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਉਸ ਦੇ ਅਧੀਨ ਇਹਨਾਂ ਨੇ ਤਿੰਨ ਵਾਰੀ ਫਾਈਲ ਭਰੀ ਹੈ ਇਹਨਾਂ ਨੂੰ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਈ ਕਿੰਨੇ ਜਨੇ ਜ਼ਖਮੀ ਹੋਏ ਇਸ ਤੇ ਪਰਿਵਾਰ ਦੇ ਤਿੰਨ ਜੀ ਆ ਜੀ ਇਹ ਬੇਟਾ ਉਹਦਾ ਨਰੇਸ਼ ਕੁਮਾਰ ਦਾ ਤੇ ਉਹਦੀ ਵਾਈਫ ਜਿਹੜੇ ਉਹ ਅੰਦਰ ਆਏ ਉਹਨਾਂ ਦੇ ਸੱਟਾਂ ਵੱਜੀਆਂ ਜੀ ਉਨ ਕੀ ਇਹਨਾਂ ਪਰਿਵਾਰ ਵੱਲੋਂ ਕੋਈ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ ਮੰਗ ਜੀ ਪਰਿਵਾਰ ਤਾਂ ਲਗਾਤਾਰ ਸਰਕਾਰ ਅੱਗੇ ਵੀ ਅਪੀਲ ਕਰਦਾ ਜੀ ਵੀ ਇਸ ਪਰਿਵਾਰ ਇਹੋ ਜਿਹੇ ਪਰਿਵਾਰਾਂ ਨੂੰ ਤਾਂ ਮਦਦ ਕਰਨੀ ਵੀ ਜ਼ਰੂਰੀ ਹੈ ਜੀ ਉਹ ਅਸੀਂ ਫਿਗਰਾਂ ਦਿੰਨੇ ਆ ਜੀ ਅਸੀਂ ਇੰਨੇ ਮਕਾਨ ਬਣਵਾਤੇ ਆ ਜੀ ਆ ਹਾਲਾਤ ਆ ਪੱਜ ਵੇਖੀ ਹੈ ਜੀ ਮੈਂ ਜੀ ਮੇਰਾ ਨਾਮ ਜਸਕਰਨ ਸਿੰਘ ਹੈ ਜੀ ਮੇਰੇ ਨਾਲ ਅਸ਼ੁਨੀ ਅਸ਼ੁਨੀ ਕੁਮਾਰ ਜੀ ਹੈ ਜੀ ਜਿੰਨਾਂ ਦੇ ਅੱਜ ਸਵੇਰੇ ਛੱਤ ਡਿੱਗ ਪਈ ਐਕਚੁਅਲੀ ਕੀ ਆ ਅਸੀਂ ਸਵੇਰੇ ਜਦੋਂ ਉੱਠੇ ਤਾਂ ਆਪਣੇ ਛੱਤ ਤੇ ਟੱਲਦੇ ਸੀਗੇ ਉਹ ਇੱਕੋ ਦਮ ਸਾਨੂੰ ਕਿਸੇ ਚੀਜ਼ ਦੀ ਬਹੁਤ ਜ਼ਿਆਦਾ ਧਮਾਕੇ ਦੀ ਆਵਾਜ਼ ਆਈ ਦੇਖਿਆ ਕਿ ਜਿਹੜੀ ਛੱਤ ਐ ਸਾਹਮਣੇ ਗਵੰਡੀਏ ਸਾਨੂੰ ਸਾਹਮਣੇ ਉੱਪਰ ਚ ਛੱਤ ਦਿਖਦੀ ਐ ਸਾਡੇ ਉਹਦੇ ਉੱਤੋਂ ਛੱਤ ਦੇ ਉੱਤੋਂ ਤਾਂ ਦੇਖਿਆ ਇੱਕੋ ਦਮ ਜਿਹੜੀ ਛੱਤ ਥੱਲੇ ਕਲਾਪਸ ਹੋ ਕੇ ਡਿੱਗ ਪਈ ਫਿਰ ਸਾਰੇ ਨੇ ਰੋਲਾ ਪਾਇਆ ਭੱਜ ਕੇ ਆਸੇ ਪਾਸੇ ਨਾਲ ਗਵੰਡੀਏ ਦੇ ਘਰੋਂ ਵੜ ਕੇ ਅਸੀਂ ਉਹਨਾਂ ਨੂੰ ਥੱਲੇ ਨੱਪੇ ਪਈ ਸੀ ਦੋਨੋਂ ਜੀ ਉਹਨਾਂ ਨੂੰ ਥੱਲੋਂ ਕੱਢਿਆ ਤੇ ਬੜੀ ਮੁਸ਼ਕਲ ਹਾਲਾਤਾਂ ਵਿੱਚ ਉਹਨਾਂ ਦੀ ਵਿਚਾਰਾਂ ਦੀ ਬੱਚਤ ਹੋ ਪਾਈ ਐ ਅੰਦਰ ਨੂੰ ਹੋ ਜਾ ਨਰੇਜ ਜੀ ਕੀ ਸਾਰਾ ਵਾਕਿਆ ਹੋਇਆ ਕਿ ਇਹ ਤੜਕੇ 6:30 ਵਜੇ ਛੱਤ ਡਿੱਗੀ ਆ ਮੈਂ ਅੰਦਰ ਉਹਨਾਂ ਨੂੰ ਕਿਹਾ ਮੈਨੂੰ ਕੱਢ ਲੋ ਕੱਢ ਲੋ ਮੈਂ ਉੱਠ ਕੇ ਬਾਹਰ ਆਇਆ ਬਾਹਰ ਖੋਲਿਆ ਤੇ ਸਾਡੀ ਕਮੇਟੀ ਉੱਠ ਕੇ ਆਈ ਸਾਈ 7:00 ਤੇ ਡਿੱਗੀ ਆ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਵੀ ਛੱਤ ਦੀ ਜਿਹੜੀ ਹਾਲਤ ਇਹੋ ਜੀ ਆ ਅੱਭੀ ਤੇ ਮੈਂ ਤਿੰਨ ਚਾਰ ਵਾਰੀ ਕਮੇਟੀ ਜਾਇਆ ਹੈ ਹੈਲਪਰੀ ਵੀ ਆ ਤਿੰਨ ਵਾਰੀ ਭਰਤੀ ਪਾਇਲ ਇਹਦਾ ਕੋਈ ਸਾਨੂੰ ਹਜੇ ਕੋਈ ਨਹੀਂ ਬਣਿਆ ਇਹਦਾ ਕੀ ਕਾਰਨ ਬਣਿਆ ਜਿਹੜਾ ਛੱਤ ਡਿੱਗੀ ਹੈ ਕਿ ਮੀਮੂ ਦੇ ਵਿੱਚ ਮੀਂਹ ਚ ਡਿੱਗੀ ਹੈ ਜੀ ਮੀਂਹ ਕਰ ਹੂੰ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਵੀ ਸਾਨੂੰ ਮਦਦ ਕੀਤੀ ਜਾਵੇ ਸਾਡੀ ਫਾਇਲ ਕਰੀ ਕਲੀਅਰ ਕੀਤੀ ਜਾਵੇ ਵਾਕਿਆ ਇਹ ਹੈ ਜੀ 6:30 ਵਜੇ ਮੈਨੂੰ ਫੋਨ ਆਇਆ ਜੀ ਇਹਨਾਂ ਦੇ ਗਵੰਡੀ ਦਾ ਮੇਰੇ ਵਾਰਡ ਵਿੱਚ ਇਹਨਾਂ ਦੇ ਸੁੱਤੇ ਪਏ ਨੇ ਵਿਚਾਰੇ ਦੇ ਉੱਪਰ ਛੱਤ ਡਿੱਗ ਪਈ ਹੈ ਜੀ ਜਦੋਂ ਆ ਕੇ ਮੌਕੇ ਤੇ ਆਏ ਆ ਤਾਂ ਨਰੇਸ਼ ਕੁਮਾਰ ਜੀ ਇਹ ਇਹਦਾ ਬੇਟਾ ਤੇ ਇਹਦੀ ਵਾਈਫ ਉਹਦੇ ਥੱਲੇ ਦਬੇ ਹੋਏ ਸੀ ਤੇ ਸਮਾਨ ਹਟਾ ਕੇ ਉਹਨਾਂ ਨੂੰ ਥੱਲੋਂ ਕੱਢਿਆ ਗਿਆ ਇਹ ਪਰਿਵਾਰ ਨੇ ਜੀ ਤਿੰਨ ਵਾਰੀ ਫਾਈਲਾਂ ਭਰੀਆਂ ਜੀ ਨਗਰ ਕੌਂਸਲ 'ਚ ਵੀ ਲਗਾਤਾਰ ਢੇਡੇ ਕੱਢ ਰਹੇ ਆ ਜੀ ਸਰਕਾਰਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਤੁਸੀਂ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਉਸ ਦੇ ਅਧੀਨ ਇਹਨਾਂ ਨੇ ਤਿੰਨ ਵਾਰੀ ਫਾਈਲ ਭਰੀ ਹੈ ਇਹਨਾਂ ਨੂੰ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਈ ਕਿੰਨੇ ਜਣੇ ਜ਼ਖਮੀ ਹੋਏ ਇਸ ਦੀ ਪਰਿਵਾਰ ਦੇ ਤਿੰਨ ਜੀ ਹੈ ਜੀ ਇਹ ਬੇਟਾ ਉਹਦਾ ਨਰੇਸ਼ ਕੁਮਾਰ ਦਾ ਤੇ ਉਹਦੀ ਵਾਈਫ ਜਿਹੜੇ ਉਹ ਅੰਦਰ ਆਏ ਉਹਨਾਂ ਦੇ ਸੱਟਾਂ ਵੱਜੀਆਂ ਜੀ ਹੁਣ ਕੀ ਇਹਨਾਂ ਪਰਿਵਾਰ ਵੱਲੋਂ ਕੋਈ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ ਮੰਗ ਜੀ ਪਰਿਵਾਰ ਤਾਂ ਲਗਾਤਾਰ ਸਰਕਾਰ ਅੱਗੇ ਵੀ ਅਪੀਲ ਕਰਦਾ ਜੀ ਵੀ ਇਸ ਪਰਿਵਾਰ ਇਹੋ ਜਿਹੇ ਪਰਿਵਾਰਾਂ ਨੂੰ ਤਾਂ ਮਦਦ ਕਰਨੀ ਵੀ ਜ਼ਰੂਰੀ ਹੈ ਜੀ ਉਹ ਅਸੀਂ ਫਿਗਰਾਂ ਦਿੰਨੇ ਆ ਜੀ ਅਸੀਂ ਇੰਨੇ ਮਕਾਨ ਬਣਵਾਤੇ ਆ ਜੀ ਆ ਹਾਲਾਤ ਆ ਪੱਜ ਵੇਖੀ ਆ ਜੀ ਮੈਂ ਜੀ ਮੇਰਾ ਨਾਮ ਜਸਕਰਨ ਸਿੰਘ ਆ ਜੀ ਮੇਰੇ ਨਾਲ ਅਸ਼ੁਨੀ ਅਸ਼ੁਨੀ ਕੁਮਾਰ ਜੀ ਆ ਜੀ ਜਿੰਨਾਂ ਦੇ ਅੱਜ ਸਵੇਰੇ ਛੱਤ ਡਿੱਗ ਪਈ ਐਕਚੁਅਲੀ ਕੀ ਆ ਅਸੀਂ ਸਵੇਰੇ ਜਦੋਂ ਉੱਠੇ ਤਾਂ ਆਪਣੇ ਛੱਤ ਤੇ ਟੱਲਦੇ ਸੀਗੇ ਉਹ ਇੱਕੋ ਦਮ ਸਾਨੂੰ ਕਿਸੇ ਚੀਜ਼ ਦੀ ਬਹੁਤ ਜ਼ਿਆਦਾ ਧਮਾਕੇ ਦੀ ਆਵਾਜ਼ ਆਈ ਦੇਖਿਆ ਕੀ ਜਿਹੜੀ ਛੱਤ ਐ ਸਾਹਮਣੇ ਗਵਾਂਡੀ ਐ ਸਾਨੂੰ ਸਾਹਮਣੇ ਆਪ ਚ ਛੱਤ ਦਿਖਦੀ ਐ ਸਾਡੇ ਉਹਦੇ ਉੱਤੋਂ ਛੱਤ ਦੇ ਉੱਤੋਂ ਤਾਂ ਦੇਖਿਆ ਇੱਕੋ ਦਮ ਜਿਹੜੀ ਛੱਤ ਥੱਲੇ ਕਲਾਪਸ ਹੋ ਕੇ ਦੱਗ ਪੀ ਫਿਰ ਸਾਰੇ ਨੇ ਰੋਲਾ ਪਾਇਆ ਭੱਜ ਕੇ ਆਸੇ ਪਾਸੇ ਨਾਲ ਗਵੰਡੀਏ ਦੇ ਘਰੋਂ ਵੜ ਕੇ ਅਸੀਂ ਉਹਨਾਂ ਨੂੰ ਥੱਲੇ 90 ਪੈਸੇ ਸੀ ਦੋਨੋਂ ਦੀ ਉਹਨਾਂ ਨੂੰ ਥੱਲੋਂ ਕੱਢਿਆ ਤੇ ਬੜੀ ਮੁਸ਼ਕਲ ਹਾਲਾਤਾਂ ਵਿੱਚ ਉਹਨਾਂ ਦੀ ਵਿਚਾਰਾਂ ਦੀ ਬਚਤ ਹੋ ਪਾਈ ਹੈ ਨਰੇਜ ਜੀ ਕੀ ਸਾਰਾ ਵਾਕਿਆ ਹੋਇਆ ਕਿ ਇਹ ਤੜਕੇ 6:30 ਵਜੇ ਛੱਤ ਡਿੱਗੀ ਆ ਮੈਂ ਅੰਦਰ ਉਹਨਾਂ ਨੂੰ ਕਿਹਾ ਮੈਨੂੰ ਕੱਢ ਲਓ ਕੱਢ ਲਓ ਮੈਂ ਉੱਠ ਕੇ ਬਾਹਰ ਆਇਆ ਬਾਹਰ ਖੋਲਿਆ ਤੇ ਸਾਡੇ ਗਵੰਡੀਏ ਉੱਠ ਕੇ ਆਏ ਸਾਈਂ ਛੱਤ ਉਹ ਤੇ ਡਿੱਗੀ ਆ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਵੀ ਛੱਤ ਦੀ ਜਿਹੜੀ ਹਾਲਤ ਇਹੋ ਜੀ ਆ ਉਹ ਬਈ ਤੇ ਮੈਂ ਤਿੰਨ ਚਾਰ ਵਾਰੀ ਕਮੇਟੀ ਜਾਇਆ ਹੈ ਹੈਲਪਰੀ ਵੀ ਆ ਤਿੰਨ ਵਾਰੀ ਭਰਤੀ ਪਾਇਲ ਇਹਦਾ ਕੋਈ ਸਾਨੂੰ ਹਜੇ ਕੋਈ ਨਹੀਂ ਬਣਿਆ ਇਹਦਾ ਕੀ ਕਾਰਨ ਬਣਿਆ ਜਿਹੜਾ ਛੱਤ ਡਿੱਗੀ ਆ ਕਿ ਮੀਂਹੂ ਦੇ ਵਿੱਚ ਮੀਂਹ ਚ ਹੀ ਡਿੱਗੀ ਆ ਜੀ ਮੀਂਹ ਕਰ ਹੂੰ ਕੋਈ ਮੰਗ ਕਰਦੇ ਸਰਕਾਰ ਤੋਂ ਵੀ ਸਾਨੂੰ ਮਦਦ ਕੀਤੀ ਜਾਵੇ ਸਾਡੀ ਫੈਲ ਕਰੀ ਕਲੀਅਰ ਕੀਤੀ ਜਾਵੇ ਵਾਕਾ ਇਹ ਹੈ ਜੀ 6:30 ਵਜੇ ਮੈਨੂੰ ਫੋਨ ਆਇਆ ਜੀ ਇਹਨਾਂ ਦੇ ਗਵੰਡੀ ਦਾ ਮੇਰੇ ਵਾਰਡ ਵਿੱਚ ਇਹਨਾਂ ਦੇ ਸੁੱਤੇ ਪਏ ਨੇ ਵਿਚਾਰੇ ਉੱਪਰ ਛੱਤ ਡਿੱਗ ਪਈ ਹੈ ਜੀ ਜਦੋਂ ਆ ਕੇ ਮੌਕੇ ਤੇ ਆਏ ਆ ਤਾਂ ਨਰੇਸ਼ ਕੁਮਾਰ ਜੀ ਇਹ ਇਹਦਾ ਬੇਟਾ ਤੇ ਇਹਦੀ ਵਾਈਫ ਉਹਦੇ ਥੱਲੇ ਦਬੇ ਹੋਏ ਸੀ ਤੇ ਸਮਾਨ ਹਟਾ ਕੇ ਉਹਨਾਂ ਨੂੰ ਥੱਲੋਂ ਕੱਢਿਆ ਗਿਆ ਇਹ ਪਰਿਵਾਰ ਨੇ ਜੀ ਤਿੰਨ ਵਾਰੀ ਫਾਈਲਾਂ ਭਰੀਆਂ ਜੀ ਨਗਰ ਕੌਂਸਲ ਚ ਵੀ ਲਗਾਤਾਰ ਢੇੜੇ ਕੱਢ ਰਹੇ ਆ ਜੀ ਸਰਕਾਰਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਤੁਸੀਂ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਉਸ ਦੇ ਅਧੀਨ ਇਹਨਾਂ ਨੇ ਤਿੰਨ ਵਾਰੀ ਫਾਈਲ ਭਰੀ ਹੈ ਇਹਨਾਂ ਨੂੰ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਈ ਕਿੰਨੇ ਜਣੇ ਜ਼ਖਮੀ ਹੋਏ ਇਸ ਦੀ ਪਰਿਵਾਰ ਦੇ ਤਿੰਨ ਜੀ ਹੈ ਜੀ ਇਹ ਬੇਟਾ ਉਹਦਾ ਨਰੇਸ਼ ਕੁਮਾਰ ਦਾ ਤੇ ਉਹਦੀ ਵਾਈਫ ਜਿਹੜੇ ਉਹ ਅੰਦਰ ਆਏ ਉਹਨਾਂ ਦੇ ਸੱਟਾਂ ਵੱਜੀਆਂ ਜੀ ਹੁਣ ਕੀ ਇਹਨਾਂ ਪਰਿਵਾਰ ਵੱਲੋਂ ਕੋਈ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ ਮੰਗ ਜੀ ਪਰਿਵਾਰ ਤਾਂ ਲਗਾਤਾਰ ਸਰਕਾਰ ਅੱਗੇ ਵੀ ਅਪੀਲ ਕਰਦਾ ਜੀ ਵੀ ਇਸ ਪਰਿਵਾਰ ਇਹੋ ਜਿਹੇ ਪਰਿਵਾਰਾਂ ਨੂੰ ਤਾਂ ਮਦਦ ਕਰਨੀ ਵੀ ਜ਼ਰੂਰੀ ਹੈ ਜੀ ਉਹ ਅਸੀਂ ਫਿਗਰਾਂ ਦਿੰਨੇ ਆ ਜੀ ਅਸੀਂ ਇੰਨੇ ਮਕਾਨ ਬਣਵਾਤੇ ਆ ਜੀ ਆਹ ਹਾਲਾਤ ਆਪਾਂ ਅੱਜ ਵੇਖੀ ਹੈ ਜੀ ਮੈਂ ਜੀ ਮੇਰਾ ਨਾਮ ਜਸਕਰਨ ਸਿੰਘ ਹੈ ਜੀ ਮੇਰੇ ਨਾਲ ਅਸ਼ਵਨੀ ਅਸ਼ਵਨੀ ਕੁਮਾਰ ਜੀ ਹੈ ਜੀ ਜਿਨ੍ਹਾਂ ਦੇ ਸਵੇਰੇ ਛੱਤ ਡਿੱਗ ਪਈ ਐਕਚੁਅਲੀ ਕੀ ਅਸੀਂ ਸਵੇਰੇ ਜਦੋਂ ਉੱਠੇ ਤਾਂ ਆਪਣੇ ਛੱਤੇ ਟਾਲਦੇ ਸੀਗੇ ਉਹ ਇੱਕੋ ਦਮ ਸਾਨੂੰ ਕਿਸੇ ਚੀਜ਼ ਦੀ ਬਹੁਤ ਜ਼ਿਆਦਾ ਧਮਾਕੇ ਦੀ ਆਵਾਜ਼ ਆਈ ਦੇਖਿਆ ਕਿ ਜਿਹੜੀ ਛੱਤ ਐ ਸਾਹਮਣੇ ਗਵੰਡੀਏ ਸਾਨੂੰ ਸਾਹਮਣੇ ਆਪ ਚ ਛੱਤ ਦਿਖਦੀ ਐ ਸਾਡੇ ਉਹਦੇ ਉੱਤੋਂ ਛੱਤ ਦੇ ਉੱਤੋਂ ਤਾਂ ਦੇਖਿਆ ਇੱਕੋ ਦਮ ਜਿਹੜੀ ਛੱਤ ਥੱਲੇ ਕਲਾਪਸ ਹੋ ਕੇ ਡਿੱਗ ਪਈ ਫਿਰ ਸਾਰੇ ਨੇ ਰੋਲਾ ਪਾਇਆ ਭੱਜ ਕੇ ਆਸੇ ਪਾਸੇ ਨਾਲ ਗਵੰਡੀਏ ਦੇ ਘਰੋਂ ਵੜ ਕੇ ਅਸੀਂ ਉਹਨਾਂ ਨੂੰ ਥੱਲੇ 90 ਪੈਸੀ ਦੋਨੋਂ ਜੀ ਉਹਨਾਂ ਨੂੰ ਥੱਲੋਂ ਕੱਢਿਆ ਤੇ ਬੜੀ ਮੁਸ਼ਕਲ ਹਾਲਾਤਾਂ ਵਿੱਚ ਉਹਨਾਂ ਦੀ ਵਿਚਾਰਾਂ ਦੀ ਬੱਚਤ ਹੋ ਪਾਈ ਐ ਅੰਦਰ ਨੂੰ ਹੋ ਜਾ ਨਰੇਜ ਜੀ ਕੀ ਸਾਰਾ ਵਾਕਿਆ ਹੋਇਆ ਕਿ ਇਹ ਜੀ ਤੜਕੇ 6:30 ਵਜੇ ਛੱਤ ਡਿੱਗੀ ਆ ਮੈਂ ਅੰਦਰ ਉਹਨਾਂ ਨੂੰ ਕਿਹਾ ਮੈਨੂੰ ਕੱਢ ਲੋ ਕੱਢ ਲੋ ਮੈਂ ਉੱਠ ਕੇ ਬਾਹਰ ਆਇਆ ਬਾਹਰ ਖੋਲਿਆ ਤੇ ਸਾਡੀ ਕਮੇਟੀ ਉੱਠ ਕੇ ਆਈ ਸਾਈ 7:00 ਤੇ ਡਿੱਗੀ ਆ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਵੀ ਛੱਤ ਦੀ ਜਿਹੜੀ ਹਾਲਤ ਇਹੋ ਜੀ ਆ ਅੱਭੀ ਤੇ ਮੈਂ ਤਿੰਨ ਚਾਰ ਵਾਰੀ ਕਮੇਟੀ ਜਾਇਆ ਹੈ ਹੈਲਪਰੀ ਵੀ ਆ ਤਿੰਨ ਵਾਰੀ ਭਰਤੀ ਪਾਇਲ ਇਹਦਾ ਕੋਈ ਸਾਨੂੰ ਹਜੇ ਕੋਈ ਨਹੀਂ ਬਣਿਆ ਇਹਦਾ ਕੀ ਕਾਰਨ ਬਣਿਆ ਜਿਹੜਾ ਛੱਤ ਡਿੱਗੀ ਹੈ ਕਿ ਮੀਮੂ ਦੇ ਵਿੱਚ ਮੀਂਹ ਚ ਡਿੱਗੀ ਆ ਜੀ ਮੀਂਹ ਕਰ ਹੂੰ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਵੀ ਸਾਨੂੰ ਮਦਦ ਕੀਤੀ ਜਾਵੇ ਸਾਡੀ ਫਾਇਲ ਕਰੀ ਕਲੀਅਰ ਕੀਤੀ ਜਾਵੇ